ਇਹਦੇ ਇਹਦੇ- ਇਹਦੇ ਇਹਦੇ ਨਾਲ ਵੱਜਾ?
ਇਹਦੇ ਨਹੀਂ, ਇਹਦੀ ਕਿਤੇ ਚੋਟ ਚਾਕ ਲੱਗੀ।
ਤੇ ਕਾਰ ਵਾਲੇ?
ਕਾਰ ਵਾਲੇ ਪਿੱਛੋਂ ਵੱਜ ਗਿਆ ਇਹਦੇ ਵਿੱਚ।
ਨਹੀਂ, ਠੀਕ ਨੇ ਉਹ?
ਹਾਂਜੀ।
ਤੁਸੀਂ ਪਹੁੰਚਾਤੇ ਹਸਪੀਟਲ?
ਨਹੀਂ, ਥੋੜੇ ਸੱਟਾਂ।
ਨਹੀਂ, ਬਚਾ ਪੈਰਾਂ ਤੇ ਥੋੜਾ ਬਹੁਤਾ ਕੱਚ ਕੁਚ ਵੱਜਾ।
ਅੱਛਾ।
ਹਸਪੀਟਲ ਵਾਲੀ ਕੋਈ ਗੱਲ ਨਹੀਂ ਹੈਗੀ।
ਹਾਂ।
ਤਿੰਨ ਬੱਚੇ ਉਹ ਵੀ ਠੀਕ ਹੈ ਤੇ ਇਹ ਵੀ।
ਕਿ ਕਿੱਥੋਂ ਦੇ ਸੀਗੇ?
ਇਹ ਪਟਿਆਲੇ ਤੋਂ।
ਪਟਿਆਲੇ ਦੇ।
ਇਹ ਬਿਆਸ ਦਾ।
ਕਿੱਥੇ ਨੇ ਪਰਿਵਾਰ?
ਔਰ ਬਦਨ ਵੀਰ, ਹੈਲੋ ਬਦਨ ਵੀਰ, ਆਏ ਇੱਧਰ। ਅਸੀਂ ਅੱਗੇ ਗੱਲ ਕਰਨ ਡਏ ਹਾਂ, ਚਲੋ ਸਾਨੂੰ ਬਹੁਤੀ ਸਿਆਸਤ ਦਾ ਪਤਾ ਨਹੀਂ ਹੈ।
ਹਾਂ।
ਪਰ ਜਿਹੜਾ ਆ ਦਿੱਤਾ ਹੋਇਆ ਨਾ ਤੁਸੀਂ ਆ ਰੋਡ ਤੇ ਮੁਲਾਜ਼ਮ ਤੇ, ਇਹ ਸ਼ਲਾਘਾ ਐਸ ਐਸ ਐਫ ਦਾ ਇਹ ਸ਼ਲਾਘਾਯੋਗ ਹੈ।
ਐਸ ਐਸ। ਐਸ ਐਸ ਐਫ ਦਾ। ਹਾਂ, ਨਹੀਂ, ਬਹੁਤ।
ਹੋਰ ਤੇ ਸਾਨੂੰ ਪਤਾ ਨਹੀਂ ਕਿਸੇ ਗੱਲ ਦਾ।
ਨਹੀਂ ਨਹੀਂ, ਚਲੋ।
ਵੀ ਨਾ ਅਸੀਂ ਪੱਖ 'ਚ ਆ ਸਰਕਾਰ ਦੇ, ਨਾ ਅਸੀਂ ਵਿਰੋਧ 'ਚ ਆ, ਪਰ ਆਹ ਸਲਾਹੁਣਯੋਗ ਕੰਮ ਆ ਤੁਹਾਡੀ ਸਰਕਾਰ ਦਾ।
ਮਾਨ ਸਾਹਿਬ ਨੇ ਬੜਾ ਇਹ ਹੂੰ। ਦੇਖੋ ਨਾ, ਉਹ ਥੋੜੀ ਥੋੜੇ ਜਦੋਂ ਹੁੰਦੀ ਆ ਇਹੋ ਜੀ ਫਸਟ ਏਡ ਮਿਲ ਜੇ।
ਹਾਂ, ਜਿਹੜੀ ਸਹੀ ਗੱਲ ਆ ਸਹੀ ਕਵਾਂ।
ਠੀਕ ਹੋ ਪੁੱਤ?
ਹਾਂਜੀ, ਬਚਾਅ ਹੋ ਗਿਆ ਜੀ ਬਹੁਤ ਜ਼ਿਆਦਾ, ਰੱਬ ਨੇ ਬਸ ਬਚਾ।
ਤੁਸੀਂ ਚਲਾ ਰਹੇ ਸੀਗੇ?
ਏਅਰ ਬੈਗ ਨੇ ਕਵਰ ਕਰ ਲਿਆ ਨਾ ਇਹਨੇ।
ਮੈਂ ਚਲਾ ਰਿਹਾ ਸੀਗਾ ਜੀ।
ਹਾਂ।
ਮੈਂ ਚਲਾ ਰਿਹਾ ਸੀਗਾ, ਮੈਂ ਆਪਣੀ ਲੇਨ 'ਚ ਸੀਗਾ ਜੀ। ਇਹ ਟਰੈਕਟਰ ਨੇ ਥੋੜਾ ਜਿਹਾ ਰਾਈਟ ਟਰੈਕਟ ਕਰਿਆ, ਮੇਰਾ ਲੈਫਟ ਪਾਸਾ ਵੱਜਿਆ, ਇਹਦਾ ਸਾਰਾ ਟਰੈਕਟਰ ਘੁੰਮ ਗਿਆ।
ਹਾਂ।
ਮੈਂ ਪਿੱਛੋਂ ਸੀਗਾ ਜੀ, ਇਹ ਇੱਧਰੋਂ ਸੀਗਾ। ਇਹਨੇ ਗੱਡੀ ਆਪਣੀ ਇੱਧਰ ਕਰੀ ਆ, ਮਤਲਬ ਰਾਈਟ ਸਾਈਡ ਤੇ।
ਹਾਂ।
ਇਹਨੇ ਚੱਲਦੇ ਨੇ ਜਦ ਗੱਡੀ ਚੱਲੀ ਆ, ਮਤਲਬ ਮਤਲਬ ਇਹਨੇ ਸੱਜੇ ਨੂੰ ਕਰੀ ਜਦ ਗੱਡੀ, ਇਹਨੇ ਹੱਥ ਜਿਹਾ ਵੀ ਕੁਛ ਕਰਿਆ ਉੱਪਰ ਐਵੇਂ, ਇਹ ਡਰ ਵੀ ਗਿਆ ਸੀਗਾ। ਮੈਂ ਇੱਕ ਵਾਰ ਦੂਰੋਂ ਜਦੋਂ ਮੈਂ ਆ ਰਿਹਾ ਸੀ, ਲਾਈਟ ਵੀ ਮਾਰੀ ਸੀ ਮੈਂ ਇਹਨੂੰ ਦੂਰੋਂ।
ਹੂੰ। ਹਾਂ, ਚਲਾ ਕੇ ਵੇਖਿਆ ਇਹਨੂੰ?
ਪਰ ਪਰ
ਹਾਂ, ਠੀਕ ਹੈ।
ਠੀਕ ਹੈ, ਠੀਕ ਹੈ ਸਰ।
ਠੀਕ ਹੈ ਜੀ, ਮੇਰੇ ਥੋੜੀ ਇੱਥੇ
ਨੋਵੇਂ ਤੇਰੇ
ਪੈਰ ਤੇ ਸੀ ਇਹਨਾਂ
ਮਤਲਬ ਮੇਰੇ
ਅੱਛਾ, ਇਹਨਾਂ ਦੇ ਤ- ਕਰ ਦਿੱਤੇ।
ਦੇ ਸਗੋਂ ਜ਼ਿਆਦਾ।
ਮੇਰੇ ਮੇਰੇ ਕੂਹਣੀ ਤੇ ਵੱਜੀ ਹੈ ਜਾਂ ਦੋ ਕੂਹਣੀਆਂ, ਇੱਕ ਆਹ ਇੱਥੇ ਹੈ, ਇੱਕ ਥੋੜੀ ਆ
ਹਾਂ, ਦੋਵਾਂ ਬੱਚਿਆਂ ਦੇ, ਇੱਕ ਦੂਜਾ ਮੁੰਡਾ ਨਾਲ।
ਚਲੋ ਬਚਾਅ ਹੋ ਗਿਆ।
ਇੱਥੇ ਹੈ। ਬਚਾਅ ਹੋ ਗਿਆ ਜੀ, ਬਹੁਤ ਜ਼ਿਆਦਾ ਬਚਾਅ ਹੋ ਗਿਆ।
ਮੈਂ ਕਹਿੰਦਾ ਬੜੀ ਅਹ, ਅਹ, ਪਰਮਾਤਮਾ ਦੀ ਕਿਰਪਾ। ਇੱਧਰ ਤੋਂ ਉਹਨੂੰ।
ਕਿੱਧਰ ਜਾ ਰਹੇ? ਅੱਗੇ ਜਾ ਰਹੇ ਸਰ ਤੁਸੀਂ?
ਮੈਂ ਤੇ ਕੱਲ ਅਸੈਂਬਲੀ ਸੀਗੀ ਤੇ ਮੈਂ ਚੰਡੀਗੜ੍ਹ ਚੱਲਿਆ ਸੀਗਾ ਤੇ ਮੈਂ ਦੇਖਿਆ। ਲੈ ਕਾਕੇ, ਪੀ ਪੀ ਲਓ ਪਾਣੀ।
ਹਲੋ।
ਲਓ।
ਤੇਲ ਤੇਲ ਸਾਰਾ ਦਿੱਤਾ ਹੈ।
ਇਹਦੇ ਇਹਦੇ ਇਹਦੇ- ਇਹਦੇ ਨਾਲ ਵੱਜਾ?
ਇਹਦੇ ਨਹੀਂ, ਇਹਦੀ ਕਿਤੇ ਚੋਟ ਚਾਕ ਲੱਗੀ।
ਤੇ ਕਾਰ ਵਾਲੇ?
ਕਾਰ ਵਾਲੇ ਪਿੱਛੋਂ ਵੱਜ ਗਿਆ ਇਹਦੇ ਵਿੱਚ।
ਨਹੀਂ, ਠੀਕ ਨੇ ਉਹ?
ਹਾਂਜੀ।
ਤੁਸੀਂ ਪਹੁੰਚਾਤੇ ਹਸਪੀਟਲ?
ਨਹੀਂ, ਬਚਾ ਵਾ, ਪੈਰਾਂ ਤੇ ਥੋੜਾ ਬਹੁਤਾ ਕੱਚ ਕੁਚ ਵੱਜਾ।
ਨਹੀਂ, ਹਸਪੀਟਲ ਨਹੀਂ, ਥੋੜੀ ਥੋੜੇ ਸੱਟਾਂ ਫਸਟ ਏਡ ਦਿੱਤੀ।
ਅੱਛਾ।
ਹਸਪੀਟਲ ਵਾਲੀ ਕੋਈ ਗੱਲ ਨਹੀਂ ਹੈਗੀ।
ਹਾਂ।
ਤਿੰਨ ਬੱਚੇ ਉਹ ਵੀ ਠੀਕ ਹੈ ਤੇ ਇਹ ਵੀ ਸਮਾਨ।
ਕਿ ਕਿੱਥੋਂ ਦੇ ਸੀਗੇ?
ਇਹ ਪਟਿਆਲੇ ਦੇ ਆ,
ਇਹ ਪਟਿਆਲੇ ਤੋਂ।
ਪਟਿਆਲੇ ਦੇ।
ਇਹ ਬਿਆਸ ਦਾ।
ਕਿੱਥੇ ਨੇ ਪਰਿਵਾਰ?
ਔਰ ਬਦਨ ਵੀਰ, ਹੈਲੋ ਬਦਨ ਵੀਰ, ਆਏ ਇੱਧਰ। ਅਸੀਂ ਅੱਗੇ ਗੱਲ ਕਰਨ ਡਏ ਹਾਂ, ਚਲੋ ਸਾਨੂੰ ਬਹੁਤੀ ਸਿਆਸਤ ਦਾ ਪਤਾ ਨਹੀਂ ਹੈ, ਪਰ ਜਿਹੜਾ ਆ ਦਿੱਤਾ ਹੋਇਆ ਨਾ ਤੁਸੀਂ ਆ ਰੋਡ ਤੇ ਮੁਲਾਜ਼ਮ ਤੇ, ਇਹ ਸ਼ਲਾਘਾਯੋਗ।
ਹਾਂ। ਐਸ ਐਸ। ਐਸ ਐਸ ਐਫ ਦਾ।
ਐਸ ਐਸ ਐਫ ਦਾ ਇਹ ਸ਼ਲਾਘਾਯੋਗ ਹੈ।
ਹਾਂ, ਨਹੀਂ, ਬਹੁਤ।
ਹੋਰ ਤੇ ਸਾਨੂੰ ਪਤਾ ਨਹੀਂ ਕਿਸੇ ਗੱਲ ਦਾ।
ਵੇਖੋ।
ਨਹੀਂ ਨਹੀਂ, ਚਲੋ।
ਵੀ ਨਾ ਅਸੀਂ ਪੱਖ 'ਚ ਆ ਸਰਕਾਰ ਦੇ, ਨਾ ਅਸੀਂ ਵਿਰੋਧ 'ਚ ਆ, ਪਰ ਆਹ ਸਲਾਹੁਣਯੋਗ ਕੰਮ ਆ ਤੁਹਾਡੀ ਸਰਕਾਰ ਦਾ।
ਮਾਨ ਸਾਹਿਬ ਨੇ ਬੜਾ ਇਹ ਇੱਕ ਹੂੰ ਦੇਖੋ ਨਾ, ਉਹ ਥੋੜੀ ਥੋੜੇ ਜਦੋਂ ਹੁੰਦੀ ਆ ਇਹੋ ਜੀ ਫਸਟ ਏਡ ਮਿਲ ਜੇ ਤੇ ਲੈ।
ਹਾਂ, ਇਹ ਸਲਾਹੁਣਯੋਗ। ਹਾਂ, ਜਿਹੜੀ ਸਹੀ ਗੱਲ ਆ ਸਹੀ ਕਵਾਂਗੇ। ਹਾਂ ਜੀ, ਪਟਿਆਲੇ ਤੋਂ।
ਠੀਕ ਹੋ ਪੁੱਤ?
ਹਾਂਜੀ, ਬਚਾਅ ਹੋ ਗਿਆ ਜੀ ਬਹੁਤ ਜ਼ਿਆਦਾ, ਰੱਬ ਨੇ ਬਸ ਬਚਾ ਲਿਆ।
ਤੁਸੀਂ ਚਲਾ ਰਹੇ ਸੀਗੇ?
ਏਅਰ ਬੈਗ ਨੇ ਕਵਰ ਕਰ ਲਿਆ ਨਾ ਇਹਨੇ।
ਮੈਂ ਚਲਾ ਰਿਹਾ ਸੀਗਾ ਜੀ, ਮੈਂ ਚਲਾ ਰਿਹਾ ਸੀਗਾ, ਮੈਂ ਆਪਣੀ ਲੇਨ 'ਚ ਸੀਗਾ ਜੀ।
ਹਾਂ
ਇਹ ਟਰੈਕਟਰ ਨੇ ਥੋੜ੍ਹਾ ਜਿਹਾ ਰਾਈਟ ਟਰੈਕਟ ਕਰਿਆ, ਮੇਰਾ ਲੈਫਟ ਪਾਸਾ ਵੱਜਿਆ, ਇਹਦਾ ਸਾਰਾ ਟਰੈਕਟਰ ਘੁੰਮ ਗਿਆ।
ਹਾਂ
ਮੈਂ ਪਿੱਛੋਂ ਸੀਗਾ ਜੀ, ਇਹ ਇੱਧਰੋਂ ਸੀਗਾ। ਇਹਨੇ ਗੱਡੀ ਆਪਣੀ ਇੱਧਰ ਕਰੀ ਆ, ਮਤਲਬ ਰਾਈਟ ਸਾਈਡ ਤੇ।
ਹਾਂ
ਇਹਨੇ ਚੱਲਦੇ ਨੇ ਜਦ ਗੱਡੀ ਚੱਲੀ ਆ, ਮਤਲਬ ਇਹਨੇ ਸੱਜੇ ਨੂੰ ਕਰੀ ਜਦ ਗੱਡੀ, ਇਹਨੇ ਹੱਥ ਜਿਹਾ ਵੀ ਕੁਛ ਕਰਿਆ ਉੱਪਰ ਐਵੇਂ, ਇਹ ਡਰ ਵੀ ਗਿਆ ਸੀਗਾ। ਮੈਂ ਇੱਕ ਵਾਰ ਦੂਰੋਂ ਜਦੋਂ ਮੈਂ ਆ ਰਿਹਾ ਸੀ, ਲਾਈਟ ਵੀ ਮਾਰੀ ਸੀ ਮੈਂ ਇਹਨੂੰ ਦੂਰੋਂ।
ਹੂੰ ਹਾਂ ਤਰਾ ਕੇ ਵੇਖਿਆ ਇਹਨੂੰ?
ਪਰ ਪਰ
ਹਾਂ, ਠੀਕ ਹੈ।
ਠੀਕ ਹੈ, ਠੀਕ ਹੈ ਸਰ।
ਠੀਕ ਹੈ ਜੀ, ਮੇਰੇ ਥੋੜੀ ਇੱਥੇ ਮਤਲਬ ਮੇਰੇ
ਪੈਰ ਤੇ ਸੀ ਇਹਨਾਂ ਦੇ ਸਗੋਂ ਜ਼ਿਆਦਾ।
ਅੱਛਾ, ਇਹਨਾਂ ਦੇ ਤ- ਕਰ ਦਿੱਤੇ।
ਮੇਰੇ ਮੇਰੇ ਕੂਹਣੀ ਤੇ ਵੱਜੀ ਹੈ ਜਾਂ ਦੋ ਕੂਹਣੀਆਂ, ਇੱਕ ਇੱਥੇ ਹੈ, ਇੱਕ ਥੋੜੀ ਆ
ਹਾਂ, ਦੋਵਾਂ ਬੱਚਿਆਂ ਦੇ, ਇੱਕ ਦੂਜਾ ਮੁੰਡਾ ਨਾਲ ਇਹਨਾਂ ਦੇ।
ਚਲੋ ਬਚਾਅ ਹੋ ਗਿਆ।
ਤੇ ਬਚਾਅ ਹੋ ਗਿਆ ਜੀ, ਬਹੁਤ ਜ਼ਿਆਦਾ ਬਚਾਅ ਹੋ।
ਮੈਂ ਕਹਿੰਦਾ ਬੜੀ ਅਹ, ਪਰਮਾਤਮਾ ਦੀ ਕਿਰਪਾ। ਇੱਧਰ ਤੋਂ ਉਹਨੂੰ।
ਕਿੱਧਰ ਜਾ ਰਹੇ? ਅੱਗੇ ਜਾ ਰਹੇ ਸਰ ਤੁਸੀਂ?
ਮੈਂ ਤੇ ਕੱਲ ਅਸੈਂਬਲੀ ਸੀਗੀ ਤੇ ਮੈਂ ਚੰਡੀਗੜ੍ਹ ਚੱਲਿਆ ਸੀਗਾ ਤੇ ਮੈਂ ਦੇਖਿਆ। ਲੈ ਕਾਕੇ, ਪੀ ਪੀ ਲਓ ਪਾਣੀ।
ਹਲੋ।
ਫੜਾਓ।
ਤੇਲ ਤੇਲ ਸਾਰਾ ਦਿੱਤਾ ਹੈ।
ਤੁਸੀਂ ਦੇਖ ਰਹੇ ਹੋ Star News Punjabi.